ਮੈਂ ਇਹਦੇ ਨਾਲ ਫੜੋ।
ਏ ਜਾਏ ਨਾ, ਇੱਕ ਮਿੰਟ। ਜਾਵੇ ਨਾ ਕਿਤੇ ਵੀ।
ਇਹਨਾਂ ਦਾ ਕੰਡਕਟਰ ਕਹਿੰਦਾ, ਮੈਂ ਇਹਨੂੰ ਕੁੜੀ ਨੂੰ ਥੱਲੇ ਤਾਰ ਦੇਣਾ, ਮੈਂ ਲਿਜਾਣਾ ਨਹੀਂ ਮੋਗੇ ਤੱਕ।
ਕੰਡਕਟਰ ਇਦਾਂ ਕਹਿੰਦਾ?
ਅਸੀਂ ਆਖਿਆ ਚੱਲ ਬੱਚੀ ਆ, ਤੇ ਉਹ ਵਿਚਾਰੀ ਮੈਡਮ ਹਰੀਕੇ ਵਾਲੀ ਸੀ ਭੈਣ, ਉਹ ਉਹਦੇ ਘਰ ਲੈ ਚੱਲੀ, ਉਹਦੇ ਨਾਲ ਨਹੀਂ ਹੈਗੀ, ਆਂਹਦੀ ਮੈਂ ਤੁਹਾਡੇ ਨਾਲ ਜਾਣਾ।
ਇਹਨੂੰ ਪੁੱਛਿਆ ਨਾ ਉਹਨਾਂ ਨੇ, ਕੰਡਕਟਰ ਨੇ, ਕਿ ਤੂੰ ਟਿਕਟ ਨਹੀਂ ਲਈ, ਤੇ ਇਹ ਗੱਲਾਂ ਕਰਨ ਲੱਗ ਪਏ। ਮਾਮੀ ਹੁਣੀ ਫਿਰ ਇਹਨੂੰ ਪੁੱਛਣ ਲੱਗ ਪਏ, ਤੂੰ ਟਿਕਟ ਕਿਉਂ ਨਹੀਂ ਲਈ, ਤੇਰਾ ਆਧਾਰ ਕਾਰਡ ਕਿਉਂ ਨਹੀਂ ਹੈਗਾ ਤੇਰੇ ਕੋਲ?
ਤੇ ਆਧਾਰ ਕਾਰਡ ਤੇ ਫ੍ਰੀ ਆ ਜਾਣਾ ਸੀ ਤੁਸੀਂ।
ਤੇ ਮੈਂ ਆਪਦਾ ਬਚਾਅ ਕਰਦੀ ਫਿਰਦੀ, ਮੇਰੇ ਮਗਰ ਕਹਿੰਦੀ ਬੰਦਾ ਲੱਗਾ ਹੈ ਮੋਟਰਸਾਈਕਲ ਤੇ।
ਉਹਨੇ ਵੇਚਣਾ ਮੈਨੂੰ।
ਦਾਲੇ ਦਾਲੇ ਮੇਰੇ
ਕੌਣ, ਉਹ ਕੌਣ ਸੀਗਾ ਜਿਹਨੇ ਤੈਨੂੰ?
ਮਤਰੇਏ ਭਰਾ ਨੇ ਲਾਇਆ ਸੀ।
ਤੇਰੇ ਮਤਰੇਏ ਭਰਾ ਨੇ ਲਾਇਆ ਸੀ? ਅੱਗੇ ਵੇਚਿਆ ਸੀ ਤੈਨੂੰ ਉਹਨੇ?
ਅੱਗੇ ਛੱਤੀਆਂ ਥਾਵਾਂ ਤੇ ਵੇਚੇ ਸੀ।
ਕਿੱਥੇ ਵੇਚਿਆ?
ਛੱਤੀਆਂ ਥਾਵਾਂ ਤੇ।
ਅੱਛਾ, ਛੱਤੀਆਂ ਥਾਵਾਂ। ਤੇਰੇ ਭਰਾ ਨੇ ਪੈਸੇ ਲਏ?
ਉੱਥੋਂ ਬੜੀ ਮੁਸ਼ਕਲ ਨਿਕਲੀ ਆ। ਉੱਥੋਂ ਭੱਜੀ, ਫਿਰ ਉੱਥੋਂ ਭੱਜੀ, ਸਾਰੇ ਭੱਜੀ ਮੈਂ। ਆਪਣੀ ਜਾਨ ਤੇ ਬਚਾਉਂਦੀ ਆ ਨਾ ਮੈਂ।
ਜਿੱਧਰ ਦਾਅ ਲੱਗਦਾ ਨਾ, ਕੱਲ ਵੀ ਆਂਹਦੀ ਵੀ ਮੇਰੇ ਮਗਰ
ਲੱਭਦਾ ਵੀ ਉੱਥੋਂ ਹੀ ਨਿਕਲ ਆਉਂਦੀ।
ਹੁਣ ਕੱਲ ਵੀ।
ਮਤਰੇਏ ਭਰਾ ਦਾ ਨਾਂ ਕੀ ਤੇਰੇ ਦਾ?
ਬਿੱਟੂ।
ਬਿੱਟੂ, ਪਿੰਡ ਕਿਹੜਾ ਉਹਦਾ?
ਹੁਣ ਇਹਨੇ ਪਹੁੰਚਣਾ 10-11 ਵਜੇ ਮੋਗੇ, ਤੇ ਓਨੇ ਚਿਰ ਨੂੰ ਤੇ ਬਿਲਕੁਲ ਖਾਲੀ ਹੋ ਜਾਣਾ, ਜਿਹੜਾ ਮਰਜ਼ੀ ਆਂਹਦਾ ਵੀ ਆ ਮੇਰੇ ਨਾਲ।
ਰਾਤ ਦੀ ਗੱਲ।
ਨਾ ਮਾਤਾ, ਏਦਾਂ ਨਾ ਬੋਲ। ਭੈਣ ਰੋਣ ਲੱਗ ਪਈ ਆ ਤੇ ਇਹ ਦੁੱਖ ਵਾ ਹੁੰਦਾ ਮਾਤਾ ਜੀ, ਆਪਣੀਆਂ ਧੀਆਂ ਵਾ ਨਾ।
ਪਤਾ ਕੀ ਆ? ਲੈਂਦੇ ਜਿਹੜੀ ਇਹੋ ਜਿਹੀ ਗੱਲ ਉਹ ਨਹੀਂ ਨਾ ਝੱਲੀ ਜਾਂਦੀ। ਤੇ ਅੱਜ ਸਾਡੀ ਧੀ ਨਾਲ ਇਸ ਤਰ੍ਹਾਂ ਹੋਏ।
ਤੇਰਾ ਐਡਰੈਸ ਦੱਸ ਦੇ ਚੱਲ ਕਿੱਥੇ। ਕੋਈ ਨਹੀਂ, ਦੱਸਣ ਚ ਤੇ ਨਹੀਂ ਕੋਈ ਤੇਰਾ ਨੁਕਸਾਨ ਹੋਣਾ। ਤੂੰ ਫਿਰ ਜਿੱਥੇ ਕਹੇਂਗੇ ਉੱਥੇ ਚੜ੍ਹਾ ਦਾਂਗੇ। ਨਾਲ ਜਾਊਗੀਆਂ ਭੈਣਾਂ ਨਾਲ ਹੌਸਲਾ ਹੋਊਗਾ।
ਤੁਹਾਨੂੰ ਕਾਹਦੀ ਟੈਨਸ਼ਨ ਮਾਤਾ? ਕੁਝ ਨਹੀਂ ਹੁੰਦਾ, ਏਦਾਂ ਨਹੀਂ ਕੁਝ ਵੀ ਹੁੰਦਾ। ਠੀਕ ਆ?
ਮਾਤਾ, ਮੈਂ ਤੈਨੂੰ ਆਖਿਆ ਵੀ
ਤਾਂ ਦੀ ਮੈਂ, ਹਾਂ, ਤੁਸੀਂ ਟੈਨਸ਼ਨ ਨਾ ਲਓ। ਉਹ ਮਾਤਾ, ਤੁਸੀਂ ਤੇ ਚੰਗਾ ਕੀਤਾ ਵਾ ਤੁਸੀਂ। ਕਿਤੇ ਆ ਕਰ। ਅੱਛਾ, ਕਿਹੜੀ ਆ ਭੈਣ? ਉਹ ਭੈਣ, ਸਤਿ ਸ਼੍ਰੀ ਅਕਾਲ। ਹੋਰ ਮਾਤਾ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਅੱਛਾ, ਆ ਭੈਣ ਵਾ। ਆ ਪੱਖਾ ਬੰਦ ਕਰਿਓ ਮਾੜਾ ਜਿਹਾ। ਹੋਰ ਭੈਣ, ਕੀ ਨਾਂ ਤੇਰਾ? ਕੀ ਨਾਂ ਮੇਰੀ ਭੈਣ ਦਾ?
ਭੈਣ, ਡਰਨਾ ਕੋਈ ਨਹੀਂ ਬਾਬਾ।
ਮੈਂ ਤੇਰਾ ਵੀਰਾ ਹੀ ਆ, ਮੈਂ ਸੇਵਾ ਵਾਲਾ ਵੀਰ ਆ।
ਪੰਥ ਵਾਲੇ ਆ।
ਠੀਕ ਆ, ਮੈਂ ਸੇਵਾ ਵਾਲਾ ਵੀਰ ਆ, ਸੁਸਾਇਟੀ ਵਾਲਾ ਵਾਂ। ਕੀ ਗੱਲ ਆ ਮੇਰੀ ਭੈਣ ਨੂੰ? ਮਾਤਾ, ਕਿੱਥੋਂ ਮਿਲੀ ਹੈ ਤੁਹਾਨੂੰ? ਇੱਧਰ ਆਇਓ।
ਇਹ ਨਾ ਅੰਮ੍ਰਿਤਸਰ ਇਹ ਨਾ ਵੀ ਬੱਸ 'ਤੇ ਬੈਠੀ ਸੀ।
ਅੱਛਾ।
ਮਾਤਾ ਨੇ ਗਏ ਸੀ ਲੀੜੇ ਲੈਣ ਭੈਣ ਦੇ ਵਿਆਹ ਦਾ।
ਵਿਆਹ ਵਾਸਤੇ।
ਅੱਛਾ।
ਉੱਥੇ ਇਹਨਾਂ ਨੂੰ ਇਹ ਬੱਸ 'ਚ ਮਿਲੇ ਤੇ ਬੱਸ ਵਾਲਾ ਕੰਡਕਟਰ ਸੀ ਨਾ ਜਿਹੜਾ, ਉਹ ਇਹਨੂੰ ਤਾਰਦਾ ਸੀ ਬੱਸ 'ਚੋਂ ਥੱਲੇ।
ਆਧਾਰ ਕਾਰਡ ਮੰਗਦਾ ਸੀ।
ਇਹਦੇ ਕੋਲ ਪੈਸਾ ਧੇਲਾ ਨਹੀਂ ਕੋਈ ਵੀ ਹੈਗਾ ਸੀ।
ਅੱਛਾ।
ਤੇ ਪੈਸਾ ਧੇਲਾ ਨਹੀਂ ਕੋਈ ਆਇਆ ਸੀ ਤੇ ਇਹਨੂੰ ਨਾ ਵਿਚਾਰੀ ਨੂੰ ਕਹਿੰਦਾ ਸੀ ਵੀ ਤੂੰ ਥੱਲੇ ਉਤਰ, ਬੜਾ ਮਾੜਾ ਚੰਗਾ ਵੀ ਬੋਲਦਾ ਸੀ। ਅੱਛਾ। ਇਹ ਡਰੀ ਪਈ, ਇਹਨੂੰ ਇਹਦੇ ਮਗਰ ਲੱਗਾ ਸੀ ਕੋਈ। ਜਿਹੜੀ ਗੱਲ ਆ, ਮਗਰ ਲੱਗਾ ਸੀ ਤੇ ਇਹ ਡਰੀ ਡਰੀ ਕਦੀ ਕਿਸੇ ਆਟੋ ਵਾਲੇ ਨਾਲ ਹੱਥ ਦੇ ਕੇ ਵੀ ਬਹਿ ਕੇ ਤੇ ਬੱਸ 'ਚ ਚੜ੍ਹੀ ਭੱਜ ਕੇ, ਡਰੀ ਹਰਫਲੀ ਹੋਈ ਬੱਸ 'ਚੋਂ ਲੁੱਕ ਕੇ ਆ ਗਈ ਆ। ਤੇ ਇਹਨੂੰ ਨਾ ਵਿਚਾਰੀ ਨੂੰ ਬਾਅਦ 'ਚ ਵੀ ਪੈਸਾ ਧੇਲਾ ਕੋਈ ਨਹੀਂ ਹੈਗਾ ਤੇ ਇੱਕ ਹਰੀਕੇ ਦੀ ਮਾਤਾ ਸੀ, ਉਹ ਆਂਹਦੀ ਵੀ ਚੱਲ ਕੋਈ ਨਹੀਂ, ਵੀ ਕੰਡਕਟਰ ਸਾਹਿਬ ਨੂੰ ਕਹਿੰਦੀ ਵੀ ਟਿਕਟ ਕਟਾ ਦਿੱਤੀ ਉਹਦੀ।
ਮਜ਼੍ਹਬੀਆਂ ਦੀ ਉਹ ਵੀ ਭੈਣ।
ਤੇ ਉਹਨਾਂ ਹਰੀਕੇ ਉਹਨਾਂ ਟਿਕਟ ਕਟਾ ਕੇ ਦਿੱਤੀ ਤੇ ਉਹ ਵਿਚਾਰੀ ਫਿਰ ਬਾਅਦ ਚ ਇਹ ਇੱਥੋਂ ਤੱਕ ਆ ਗਏ ਤੇ ਇਹਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕਿੱਧਰ ਜਾਵਾਂ, ਹਨੇਰਾ ਹੋ ਗਿਆ। ਉਹ ਮੇਰੀਆਂ ਭੈਣਾਂ ਸੀ ਨਾਲ, ਉਹ ਆਂਹਦੀਆਂ ਵੀ ਕੋਈ ਨਹੀਂ, ਸਾਡੀ ਵੀ ਭੈਣਾਂ ਵਰਗੀ ਆ, ਅਸੀਂ ਨਾਲ ਲੈ ਜਾਂਦੇ ਆਂ।
ਨਹੀਂ, ਉਹ ਜਾਂਦੀ ਸੀ ਬੇਰੀ ਮਹੱਲੇ ਵਾਲੀ ਭੈਣ।
ਅੱਛਾ।
ਤੇ ਇਹ ਆਂਹਦੀ ਮੈਂ ਉਹਨਾਂ ਨਾਲ ਲੈ ਜਾਣਾ, ਮੈਂ ਇਹਦੇ ਨਾਲ ਫੜੋ।
ਏ, ਜਾਏ ਨਾ, ਇੱਕ ਮਿੰਟ। ਜਾਵੇ ਨਾ ਕਿਤੇ ਵੀ। ਕੁਝ ਨਹੀਂ ਆਂਹਦੇ ਤੈਨੂੰ, ਕੁਝ ਨਹੀਂ ਆਂਹਦੇ। ਤੇਰਾ ਕਿਹੜਾ ਪਿੰਡ, ਕਿਹੜਾ ਤੇਰਾ? ਤੇਰਾ ਪਿੰਡ ਕਿਹੜਾ ਭੈਣੇ?
ਭੈਣ ਦੱਸ।
ਦੱਸ ਨਾ ਕਿਹੜਾ ਪਿੰਡ ਵਾ ਤੇਰਾ, ਮੈਂ ਤੇਰੇ ਨਾਲ ਜਾਊਂਗਾ। ਕੌਣ ਤੈਨੂੰ ਤੰਗ ਕਰਦਾ, ਇਹ ਦੱਸ।
ਕੋਈ ਵੀ ਨਹੀਂ ਕਰਦਾ।
ਕੋਈ ਵੀ ਨਹੀਂ ਤੰਗ ਕਰਦਾ? ਵੇਖ ਲੈ ਫਿਰ।
ਪੱਕੀ ਗੱਲ, ਕੋਈ ਨਹੀਂ ਕਰਦਾ।
ਹੁਣੇ ਤੂੰ ਕਹਿੰਨੀ ਕਿ ਮੇਰੇ ਸਹੁਰੇ ਤੰਗ ਕਰਦੇ ਆ।
ਕੋਈ ਨਹੀਂ ਕਰਦਾ।
ਫਿਰ ਘਰੋਂ ਕਾਹਤੋਂ ਆਈ ਆ? ਕਾਹਤੋਂ ਆਈ ਆ ਘਰੋਂ? ਦੱਸ।
ਭੈਣ, ਅਸੀਂ ਤੇਰੇ ਭਲਾ ਹੀ ਸੋਚਣ ਡਏ ਆ।
ਕਿਹੜਾ ਪਿੰਡ ਕਿਹੜਾ ਵਾ ਤੇਰਾ?
ਮਾਰ ਗਏ ਆ।
ਤੇਰਾ ਪਿੰਡ ਕਿਹੜਾ ਵਾ?
ਨਾ ਮੈਂ ਸੰਸਥਾ 'ਚ ਜਾਣਾ ਵਾ, ਨਾ ਮੈਂ ਕਿਤੇ ਜਾਣਾ ਵਾ।
ਕਿੱਥੇ ਜਾਣਾ ਵਾ? ਕਿੱਥੇ ਜਾਣਾ ਵਾ?
ਮੈਂ ਕਿਤੇ ਵੀ ਨਹੀਂ ਜਾਣਾ।
ਘਰੇ ਨਹੀਂ ਜਾਣਾ?
ਮੈਂ ਕਿਤੇ ਵੀ ਨਹੀਂ ਜਾਣਾ।
ਕਾਹਤੋਂ ਨਹੀਂ ਜਾਣਾ ਘਰੇ?
ਲੜਾਈ ਹੋਈ ਮੇਰੀ।
ਕਿਹਦੇ ਨਾਲ? ਸੱਸ ਨਾਲ? ਕੀ ਆਂਦੀ, ਮਾਰਦੀ ਆ?
ਮਾਰਦੀ ਨਹੀਂ ਹੈਗੀ।
ਹਾਂ, ਫਿਰ ਕਾਹਤੋਂ, ਕੀ ਇਹ ਲੜਾਈ ਕਿਹੜੀ ਗੱਲੋਂ ਹੋਈ ਆ? ਦੱਸ ਮੇਰੀ ਭੈਣ, ਮੇਰੀ ਭੈਣ ਘਬਰਾ ਨਾ, ਮੈਂ ਤੇਰਾ ਵੀਰਾ ਵਾਂ। ਮੇਰਾ ਇਹ ਕੰਮ ਹੀ ਇਹੋ ਆ, ਜਿਹੜੀ ਭੈਣ ਨੂੰ ਉਹਦੇ ਘਰ ਦੇ ਸੱਸ ਸਹੁਰਾ ਤੰਗ ਕਰਦੇ ਆ, ਅਸੀਂ ਉਹਨਾਂ ਦੀ ਹੈਲਪ ਕਰੀਦੀ ਆ, ਠੀਕ ਆ?
ਕੋਈ ਨਾ ਵੀਰੇ।
ਹਾਂ, ਤੂੰ ਘਬਰਾ ਨਾ। ਨਹੀਂ, ਕੋਈ ਗੱਲ ਨਹੀਂ, ਤੂੰ ਚੱਲ ਜੀਂ, ਕੋਈ ਗੱਲ ਨਹੀਂ ਆ, ਠੀਕ ਹੈ ਜੀ। ਹਾਂਜੀ, ਕੋਈ ਗੱਲ ਨਹੀਂ ਮੇਰੀ ਭੈਣ, ਘਬਰਾ ਨਾ। ਤੇ ਤੇਰਾ ਸਹੁਰੇ ਹੈ ਕਿਹੜੀ ਜਗ੍ਹਾ ਵਾ?
ਮੈਨੂੰ ਸਾਰਾ ਪਤਾ ਵਾ ਕਿਹੜੀ ਜਗ੍ਹਾ ਹੈਗੀ, ਕਿਹੜੀ ਜਗ੍ਹਾ ਨਹੀਂ ਹੈਗੀ।
ਜੇ ਫਿਰ ਤੂੰ ਨਾ ਦੱਸੇਂਗੀ, ਫਿਰ ਮੈਂ ਤੇਰੀ ਵੀਡੀਓ ਬਣਾ ਕੇ ਪਾਉਣੀ ਪੈਣੀ ਫਿਰ ਮੈਨੂੰ। ਤੇ ਜੇ ਦੱਸ ਦੇਂਗੀ, ਫਿਰ ਮੈਂ ਵੀਡੀਓ ਨਹੀਂ ਪਾਉਂਦਾ।
ਅੱਗੇ ਵੀ ਤਾਂ ਬਣਾਉਣ ਹੀ ਡਏ ਆ।
ਫਿਰ ਪਾਉਂਦਾ ਨਹੀਂ ਆ ਮੈਂ, ਪਾਉਂਗਾ ਨਹੀਂ। ਪਰ ਜੇ ਤੂੰ ਨਾ ਦੱਸੇਂਗੀ, ਫਿਰ ਸਾਨੂੰ ਵੀਡੀਓ ਪਾਉਣੀ ਪੈਣੀ। ਤੇਰਾ ਐਡਰੈਸ ਲੱਭਣ ਵਾਸਤੇ ਫਿਰ ਤੇਰੀ ਵੀਡੀਓ ਪਾਉਣੀ ਪੈਣੀ ਆ। ਦੱਸ ਤੇਰਾ ਨਾਂ ਕੀ ਆ, ਤੇਰੇ ਸਹੁਰੇ।
ਕਾਲਾ ਦਿਨ ਬਣਾ ਕੇ ਲੈ ਗਏ ਤੇ ਕੀ ਕਰਾਂਗੇ?
ਸਹੀ ਗੱਲ ਆ ਭੈਣੇ, ਅੱਜ ਕੱਲ੍ਹ ਸਮਾਂ ਨਹੀਂ ਸਹੀ।
ਤੁਹਾਨੂੰ ਮੈਂ ਨਾ, ਤੁਸੀਂ ਆਪੇ ਮੈਨੂੰ ਕਿਹਾ ਸੀ, ਤੁਹਾਨੂੰ ਮੈਂ ਇੱਕ ਰਾਤ ਕਟਾਉਣੀ ਹੈ, ਬਾਕੀ ਤੂੰ ਤੁਹਾਨੂੰ ਗੱਡੀ ਪਾ ਦਾਂਗੇ ਬੱਸ 'ਚ, ਤੂੰ ਜਿੱਥੇ ਮਰਜ਼ੀ ਚੱਲ ਜੀਂ, ਭਾਵੇਂ ਮੋਗੇ ਚੱਲ ਜੀਂ, ਭਾਵੇਂ ਉੱਥੇ ਚੱਲ ਜੀਂ।
ਕਿੱਥੇ ਜਾਣਾ ਵਾ? ਮੋਗੇ ਕਿੱਥੇ ਜਾਣਾ ਵਾ, ਦੱਸ ਫਿਰ।
ਮੋਗੇ ਕੋਈ ਹੈਗਾ ਵਾ।
ਕੌਣ ਆ? ਕੀ ਨਾਂ ਕੀ ਆ? ਕੋਈ ਨੰਬਰ ਕੀ ਉਹਨਾਂ ਦਾ?
ਦੱਸ ਦੇ, ਦੱਸ ਦੇ।
ਬਾਬਾ ਜੀ, ਕੋਈ ਗੱਲ ਨਹੀਂ, ਚੁੱਪ ਕਰ ਜਾਓ ਤੁਸੀਂ। ਚੁੱਪ ਕਰ ਜਾਓ। ਮੈਂ ਤਾਂ ਕੀ ਤੁਹਾਨੂੰ ਦੱਸਦੇ ਆ ਇਹ? ਕੀ ਦੱਸਦੇ ਤੁਹਾਨੂੰ?
ਬੱਸ 'ਚ ਬੈਠੀ ਸੀ ਤੇ ਮੈਨੂੰ ਆ ਗਈ ਪਰਛਲ। ਇਹ ਪਹਿਲਾਂ ਸਾਡੇ ਨਾਲ ਗੱਲਾਂ ਕਰਦੀ ਤੇ ਸਵਾਰੀਆਂ ਨੇ ਇਹਦੀ ਹੈਲਪ ਕੀਤੀ। ਕਿਸੇ ਨੇ 20 ਦਿੱਤੇ, ਕਿਸੇ ਨੇ ਕਿਸੇ ਨੇ 50 ਦਿੱਤੇ, ਕਿਸੇ ਨੇ 30 ਦਿੱਤੇ।
ਇੱਧਰ ਲਾਗੇ ਆ ਜਾਓ। ਹਾਂਜੀ।
ਇਹਨੂੰ ਪੈਸੇ ਦੇ ਦਿੱਤੇ। ਹਰੀਕੇ ਤੱਕ
ਇਹਨਾਂ ਵੀਰੇ ਮੈਂ ਜਾਣਾ ਮੈਂ।
ਹਾਂ, ਛੱਡ ਕੇ ਆਵਾਂਗੇ ਮੋਗੇ, ਛੱਡ ਕੇ।
ਜਿੱਥੇ ਉੱਥੇ ਛੱਡ ਆਵਾਂਗੇ ਤੈਨੂੰ।
ਤੇ ਇਹਦੀ ਹੈਲਪ ਕੀਤੀ ਵੀ ਬੁੜੀਆਂ ਨੇ ਸਾਰੀਆਂ ਨੇ। ਤੇ ਇਹਨੂੰ ਅਸੀਂ ਹਰੀਕੇ ਤੱਕ ਵਿਚਾਰੇ ਨੂੰ, ਕੰਡਕਟਰ ਕਹਿੰਦਾ ਮੈਂ ਇਹਨੂੰ ਕੁੜੀ ਨੂੰ ਥੱਲੇ ਤਾਰ ਦੇਣਾ, ਮੈਂ ਲਿਜਾਣਾ ਨਹੀਂ ਮੋਗੇ ਤੱਕ।
ਕੰਡਕਟਰ ਇਦਾਂ ਕਹਿੰਦਾ? ਕਿਹੜਾ, ਪ੍ਰਾਈਵੇਟ ਵਾਲਾ ਕਿ ਸਰਕਾਰੀ? ਅੱਛਾ, ਸਰਕਾਰੀ ਵਾਲਾ।
ਤੇ ਅਸੀਂ ਆਖਿਆ ਚੱਲ ਬੱਚੀ ਆ, ਤੇ ਉਹ ਵਿਚਾਰੀ ਮੈਡਮ ਹਰੀਕੇ ਵਾਲੀ ਸੀ ਭੈਣ, ਉਹ ਉਹਦੇ ਘਰ ਲੈ ਚੱਲੀ, ਉਹਦੇ ਨਾਲ ਨਹੀਂ ਹੈਗੀ, ਆਂਹਦੀ ਮੈਂ ਤੁਹਾਡੇ ਨਾਲ ਜਾਣਾ। ਅਸੀਂ ਰਾਤ
ਇਹਨਾਂ ਨਾਲ ਕੁੜੀਆਂ ਸੀ, ਕੁੜੀਆਂ ਨਾਲ ਜੀ ਲੱਗਾ ਰਿਹਾ, ਗੱਲਾਂ ਮਾਰਦੀ ਆਈ, ਉਹਨਾਂ ਨਾਲ ਵੀ ਤੁਰ ਪਏ, ਕਹਿੰਦੇ ਵੀ ਅਸੀਂ ਇਹਨਾਂ ਨਾਲ ਚੱਲ ਜਾਣਾ ਵਾ। ਤੇ ਭੈਣ ਸਾਡੀ ਇੱਥੇ ਵੱਡੀ ਆ, ਉਹ ਉਹਦੇ ਨਾਲ ਆ ਗਈ ਏ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਹਾਂ, ਹਰੀਕੇ ਪੱਤਣ ਲਾਗੇ ਪਿੰਡ ਵਾ। ਤੇ ਆਹ ਜਿਹੜੀ ਤੁਸੀਂ ਭੈਣ ਵੇਖ ਰਹੇ ਜੇ ਮੇਰੇ ਲਾਗੇ, ਇਹ ਭੈਣ ਪਤਾ ਨਹੀਂ ਇਹਦਾ ਕੀ ਕਾਰਨ ਵਾ, ਘਰੋਂ ਕਿਹੜੇ ਹਾਲਾਤਾਂ ਦੇ ਵਿੱਚ ਆਈ ਆ। ਇਹ ਸਾਡੀ ਮਾਂ ਨੂੰ ਇੱਥੇ ਮਿਲੀ ਸੀ, ਅੰਮ੍ਰਿਤਸਰ ਮਿਲੇ ਸੀ?
ਹਾਂਜੀ, ਅੰਮ੍ਰਿਤਸਰ ਬੱਸ ਦੇ ਵਿੱਚ।
ਅੰਮ੍ਰਿਤਸਰ ਮਿਲੇ ਸੀ ਮਾਤਾ ਜੀ ਨੂੰ। ਇਹ ਆਪਣੀਆਂ ਬੇਟੀਆਂ ਦੇ ਨਾਲ ਉੱਥੇ ਹੀ ਕੋਈ ਕੰਮ ਗਏ ਸੀਗੇ ਕੱਪੜੇ ਖਰੀਦਣ ਗਏ ਸੀਗੇ ਤੇ ਇਹ ਦੱਸਦੇ ਆ ਕਿ ਇਹ ਬੇਟੀ ਨੂੰ ਬੱਸ ਵਾਲਾ ਕਹਿ ਰਿਹਾ ਸੀਗਾ ਕਿ ਮੈਂ ਤੈਨੂੰ ਚੜ੍ਹਾਉਣਾ ਨਹੀਂ ਹੈ, ਤੇਰੇ ਤੋਂ ਟਿਕਟ ਨਹੀਂ ਹੈਗੀ, ਤੇਰੇ ਤੋਂ ਪੈਸੇ ਨਹੀਂ ਹੈਗੇ, ਤੇ ਇਹਨੂੰ ਉਤਾਰ ਰਿਹਾ ਸੀ ਰਸਤੇ ਦੇ ਵਿੱਚ।
ਕੱਪੜੇ ਖਰੀਦ ਕੇ ਲਿਆਏ।
ਚਲੋ ਮੈਂ ਧੰਨਵਾਦ ਕਰਦਾ ਮਾਤਾ ਜੀ ਹੁਣਾਂ ਦਾ ਜਾਂ ਇਹਨਾਂ ਦੇ ਇੱਕ ਰਿਸ਼ਤੇਦਾਰ ਵਾ, ਜਿਨ੍ਹਾਂ ਨੇ ਆਪਣੀ ਰਿਸਪੌਂਸਿਬਿਲਟੀ ਤੇ ਇਸ ਭੈਣ ਨੂੰ ਆਪਣੇ ਨਾਲ ਲਿਆਂਦਾ ਤੇ ਅੱਜ ਹੁਣ ਬੂਹ ਹਵੇਲੀਆਂ ਦੇ ਵਿੱਚ ਇਹਨਾਂ ਦੇ ਕੋਲ ਅਸੀਂ ਆਏ ਹਾਂ। ਪਰ ਇਹ ਹਜੇ ਭੈਣ ਆਪਣਾ ਕੋਈ ਐਡਰੈਸ ਵਗੈਰਾ ਨਹੀਂ ਦੱਸ ਰਹੀ, ਕੋਈ ਆਪਣਾ ਪਤਾ ਨਹੀਂ ਦੱਸ ਰਹੀ। ਸੋ ਇਸ ਵੀਡੀਓ ਦੇ ਜ਼ਰੀਏ ਜੇਕਰ ਕੋਈ ਵੀਰ ਭਰਾ ਇਸ ਭੈਣ ਨੂੰ ਜਾਣਦਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਬਾਕੀ ਅਸੀਂ ਇਹਨੂੰ ਭੈਣ ਨੂੰ ਪੁੱਛ ਰਹੇ ਹਾਂ ਤੇ ਪਰ ਫਿਲਹਾਲ ਕੁਝ ਇਹ ਦੱਸ ਨਹੀਂ ਰਹੀ। ਭੈਣੇ, ਤੂੰ ਇਹ ਦੱਸ ਦੇ, ਤੇਰੇ ਪੇਕੇ ਕਿਹੜੀ ਜਗ੍ਹਾ ਵਾ? ਤੂੰ ਕੁਝ ਨਾ ਕੁਝ ਦੱਸੇਂਗੀ ਸਾਨੂੰ, ਫੇਰ ਹੀ ਤੇਰੀ ਹੈਲਪ ਕਰਾਂਗੇ ਅਸੀਂ। ਐਦਾਂ ਤੈਨੂੰ ਰਾਹ 'ਚ ਕਿੱਦਾਂ ਉਤਾਰ ਦਈਏ, ਕਿੱਥੇ ਛੱਡ ਕੇ ਆਈਏ ਤੈਨੂੰ, ਇਹ ਦੱਸ।
ਆਪੇ ਚੱਲ ਜੂੰਗੀ, ਮੈਨੂੰ ਘਰ ਦਾ ਪਤਾ ਵਾ।
ਤੇ ਫਿਰ ਦੱਸ ਨਾ, ਅਸੀਂ ਤੈਨੂੰ ਨਾਲ ਲੈ ਕੇ ਜਾਂਦੇ ਹਾਂ। ਅੱਗੇ ਫਿਰ ਘਰੋਂ ਬਾਹਰ ਕਿਉਂ ਆਈ ਫਿਰ?
ਮੈਂ ਨਹੀਂ ਜਾਣਾ।
ਨਹੀਂ ਜਾਣਾ? ਵੇਖ ਲਾ ਫਿਰ।
ਪੱਕੀ ਗੱਲ, ਨਹੀਂ ਜਾਣਾ।
ਚੱਲ ਫਿਰ ਮੈਂ ਫਿਰ ਭੈਣੇ ਫਿਰ ਏਦਾਂ ਚੰਗੇ ਨਹੀਂ ਲੱਗੀਦਾ, ਠੀਕ ਆ? ਤੈਨੂੰ ਅਸੀਂ ਜੇਕਰ ਤੇਰੀ ਸੱਸ ਤੰਗ ਕਰਦੀ ਆ, ਤੇਰੀ ਸੱਸ ਨੂੰ ਪੁੱਛਾਂਗੇ ਜੇ।
ਮੈਂ ਨਹੀਂ ਜਾਣਾ ਸੰਸਥਾ 'ਚ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਸੰਸਥਾ 'ਚ ਨਹੀਂ ਲੈ ਕੇ ਚੱਲੇ ਤੈਨੂੰ, ਸੰਸਥਾ 'ਚ ਨਹੀਂ ਲੈ ਕੇ ਚੱਲੇ। ਜੇ ਤੈਨੂੰ ਸੰਸਥਾ 'ਚ ਲੈ ਕੇ ਜਾਣਾ ਹੁੰਦਾ ਤੇ ਤੇਰਾ ਐਡਰੈਸ ਕਿਉਂ ਪੁੱਛਾਂ ਮੈਂ?
ਅਸੀਂ ਤੈਨੂੰ ਇਹ ਤਾਂ ਖੜਨਾ ਥੋੜੇ ਵੀ ਉੱਤੇ ਆਏ ਆ, ਅਸੀਂ ਤੇ ਤੈਨੂੰ ਪਹੁੰਚਾਉਣਾ ਵਾ ਉੱਥੇ ਵੀ ਤੇਰੇ ਘਰੇ ਪਹੁੰਚਾ ਦਈਏ।
ਕੋਈ ਨਾ, ਮੇਰੇ ਕੋਲ ਪੈਸੇ ਹੈਗੇ, ਮੈਂ ਚੱਲ ਜੂੰਗੀ।
ਕਿੱਥੇ ਜਾਣਾ ਵਾ ਫਿਰ ਭੈਣੇ? ਮੈਂ ਫਿਰ ਤੈਨੂੰ
ਚੰਗੀ ਜਗ੍ਹਾ ਹੀ ਲੈ ਕੇ ਜਾਊਗੀ ਜਿੱਥੇ ਤੇਰੀ ਕੇਅਰ ਹੋਊ।
ਕੋਈ ਨਾ।
ਏਦਾਂ ਤੂੰ ਧੱਕੇ ਖਾਂਦੀ ਫਿਰੇਂਗੀ ਜਿਵੇਂ
ਹਾਂ, ਹੁਣ ਉਹ ਵੀ ਤੈਨੂੰ ਰੱਖ ਨਹੀਂ ਸਕਦੇ, ਰਾਤ ਭਰ ਰੱਖ ਨਹੀਂ ਸਕਦੇ।
ਇਹਨਾਂ ਖੁਦ ਦੱਸਿਆ ਵਾ ਵੀ ਇਹਦੇ ਤੋਂ ਗਲਤ ਕੰਮ ਕਰਾਉਂਦੇ ਸੀ। ਅੱਛਾ। ਇਹਦੇ
ਮੇਰੇ ਕੋਲ ਪੈਸੇ ਹੈਗੇ ਆ, ਮੈਂ ਸੰਸਥਾ 'ਚ ਮੈਂ ਨਹੀਂ ਜਾਣਾ, ਮੈਂ ਜਿੱਥੋਂ ਆਈ ਹਾਂ ਮੈਂ ਚੱਲ ਜੂੰਗੀ।
ਤੇ ਕਿੱਥੇ ਜਾਣਾ ਵਾ ਦੱਸ, ਫਿਰ ਤੈਨੂੰ ਲੈ ਕੇ ਜਾਈਏ।
ਕੋਈ ਨਾ।
ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ ਭੈਣੇ, ਜੇ ਨਹੀਂ ਨਾ ਜਾਂਦੀ, ਇਹਨੂੰ ਫੜੋ, ਦੋ ਭੈਣਾਂ ਨਾਲ ਫੜੋ ਤੇ ਮੇਰੇ ਨਾਲ ਗੱਡੀ 'ਚ ਬਿਠਾਓ।
ਮੈਂ ਨਹੀਂ ਜਾਣਾ ਤੇ ਨਹੀਂ ਜਾਣਾ।
ਭੈਣੇ, ਏਦਾਂ ਨਹੀਂ ਤੈਨੂੰ ਇਹ ਛੱਡ ਕੇ ਜਾ ਸਕਦੇ, ਏਦਾਂ ਤੈਨੂੰ ਛੱਡ ਕੇ ਨਹੀਂ ਜਾ ਸਕਦੇ। ਜੇ ਸਾਡੇ ਨਾਲ ਚੱਲੇਂਗੀ ਤੇ ਤਾਂ ਵੀ ਠੀਕ ਆ। ਹੁਣ ਇਹਨਾਂ ਦੇ ਕੋਲ ਕੋਈ ਅਥਾਰਟੀ ਨਹੀਂ ਹੈਗੀ ਤੈਨੂੰ ਆਪਣੇ ਕੋਲ ਰੱਖ ਲੈਣਾ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ।
ਅਸੀਂ ਭੈਣ ਤੇਰਾ ਭਲਾ ਹੀ ਸੋਚਣ ਦੇ, ਅਸੀਂ ਕੋਈ ਮਾੜਾ ਨਹੀਂ ਕਰਨ ਦੇ ਵੀ ਤੈਨੂੰ ਮੋਗੇ ਛੱਡ ਆਉਣੇ ਆ ਜਿੱਥੇ ਕਹੇਂਗੀ। ਮੋਗੇ ਛੱਡ ਆਈਏ? ਉਹ ਭੈਣ ਨਾਲ ਜਾਊਗੀ। ਮੋਗੇ ਛੱਡ ਆਈਏ ਤੈਨੂੰ?
ਅਸੀਂ ਤੇਰੇ ਘਰ ਜਾਵਾਂਗੇ। ਜੇਕਰ ਤੇਰੀ ਸੱਸ ਤੈਨੂੰ, ਵੀਰਾ ਦੱਸ ਰਿਹਾ ਵੀ ਤੇਰੇ ਨਾਲ ਕੋਈ ਧੱਕੇਸ਼ਾਹੀ ਕਰਾ ਰਿਹਾ, ਕੋਈ ਗਲਤ ਕੰਮ ਕਰਾ ਰਿਹਾ, ਤੇਰੇ ਨਾਲ ਧੱਕਾ ਕਰ ਰਿਹਾ।
ਇਹਦਾ ਮਤਰੇਆ ਭਰਾ ਬਣਿਆ ਵਾ, ਇਹਦੇ ਤੋਂ ਧੱਕਾ ਕਰਾ।
ਕੋਈ ਵੀ ਤੇਰੇ ਨਾਲ ਗਲਤ ਹੋ ਰਿਹਾ ਵਾ, ਅਸੀਂ ਤੇਰੇ ਨਾਲ ਖੜਾਂਗੇ।
ਗਲਤ ਕੰਮ ਕਰਾਉਂਦੇ ਇਹਦੇ ਤੋਂ।
ਤੂੰ ਦੱਸ ਤੇ ਸਹੀ ਸਾਨੂੰ, ਸਾਨੂੰ ਮਜਬੂਰੀ ਦੱਸੇਂਗੀ, ਆਪਣੀ ਗੱਲ ਦੱਸੇਂਗੀ, ਅਸੀਂ ਤੇਰੀ ਤਾਂ ਦੀ ਮਦਦ ਕਰਾਂਗੇ। ਜੇਕਰ ਤੂੰ ਸਾਨੂੰ ਵੀ ਓਪਰਾ ਸਮਝੇਂਗੀ, ਸਾਨੂੰ ਵੀ ਕੋਈ ਦੱਸੇਂਗੀ ਨਾ, ਤੇ ਭੈਣੇ ਫੇਰ ਤੇ ਤੂੰ ਧੱਕੇ ਹੀ ਖਾਣੇ ਜ਼ਿੰਦਗੀ 'ਚ।
ਭੈਣ, ਅਸੀਂ ਤੇ ਤੇਰੇ ਭਰਾ ਬਣੇ ਆ, ਸਾਨੂੰ ਭਰਾ ਸਮਝ ਕੇ ਚੱਲ।
ਅੱਜ ਅਸੀਂ ਤੈਨੂੰ ਹੋਰ ਕਿਸੇ ਨੇ ਬਾਂਹ ਨਹੀਂ ਤੇਰੀ ਫੜਨੀ, ਅਸੀਂ ਤੇ
ਹੁਣ ਆਂਹਦੇ ਵੀ ਮੋਗੇ 9-10 ਵਜੇ ਜਾਣਾ ਵੀਰੇ।
ਚੱਲ ਮੇਰੀ ਗੱਲ ਸੁਣ, ਜੇ ਕਹੇਂਗੀ ਨਾ ਅਸੀਂ ਇੱਥੇ ਵੀ ਘਰੇ ਵੀ ਰੱਖ ਲਾਂਗੇ ਤੈਨੂੰ, ਕੋਈ ਗੱਲ ਨਹੀਂ, ਪਰ ਤੂੰ ਸਾਨੂੰ ਦੱਸ ਦੇ, ਅਸੀਂ ਤੈਨੂੰ ਇਨਸਾਫ ਦਵਾਈਏ।
ਅਸੀਂ ਤੈਨੂੰ ਇੱਥੇ ਰੱਖ ਲਾਂਗੇ, ਅਸੀਂ ਤੈਨੂੰ ਵਧੀਆ ਰੱਖਾਂਗੇ, ਇਹ ਨਹੀਂ ਵੀ ਮਾੜਾ ਕੰਮ ਆ ਕੋਈ ਵੀ, ਅਸੀਂ ਤੈਨੂੰ ਵਧੀਆ ਭੈਣ ਰੱਖਾਂਗੇ।
ਕੌਣ ਧੱਕੇਸ਼ਾਹੀ ਕਰਦਾ? ਤੂੰ ਦੱਸ ਕਿਹੜੀ ਗੱਲ ਆ, ਕੀ ਤੈਨੂੰ ਦਿੱਕਤ ਆ?
ਅਸੀਂ ਨਾ ਭੈਣ ਬਣਾਈ ਆ ਤੁਹਾਨੂੰ ਬਾਬਾ ਜੀ, ਤਾਈਓ ਫੋਨ ਲਾਇਆ ਨਾ ਤੇ ਰਾਤ ਵੀ ਅਸੀਂ ਵੀ ਨਹੀਂ ਰੱਖ ਸਕਦੇ, ਬਗਾਨੀ ਧੀ ਆ, ਸਾਨੂੰ ਨਹੀਂ ਪਤਾ ਵੀ ਕੌਣ ਆ, ਕਿੱਥੋਂ ਨਹੀਂ ਆਏ, ਪਰ ਅਸੀਂ ਫਿਰ ਵੀ ਆਪਦੀ ਭੈਣ ਬਣਾ ਕੇ ਰੱਖੀ ਸੀ ਘਰੇ।
ਮੈਂ ਮਾਫੀ ਮੰਗਦਾ, ਮੈਂ ਉਧਰਲੇ ਸੀਗੇ ਸਾਈਡ ਸੀਗਾ, ਮੱਲਾਂ ਵਾਲ ਸਾਈਡ ਜਿੱਧਰ ਪਾਣੀ ਆਇਆ।
ਪਤਾ ਮੈਨੂੰ, ਦੱਸਿਆ ਸੀ ਤੁਸੀਂ।
ਬੜੀ ਕਾਹਲੀ ਪਈ ਸੀ।
ਹਾਂਜੀ।
ਕਹਿੰਦੀ ਨਹੀਂ, ਮੈਨੂੰ ਜਾਣ ਦਿਓ।
ਪਰ ਨਹੀਂ, ਅਸੀਂ ਨਹੀਂ ਜਾਣ ਦਿੱਤਾ ਵੀ ਨਹੀਂ ਇਹਦਾ ਕੋਈ ਗਾਂ ਦਾ ਵਿਚਾਰੀ ਦਾ ਕੋਈ ਭੈੜਾ ਹੋ ਜਾਵੇ, ਵੀ ਜਿੱਥੇ ਵਧੀਆ ਸੁੱਖ ਲਵੇ। ਅਸੀਂ ਤੁਹਾਨੂੰ ਪਤਾ ਵੀ
ਅਸਲ ਦੇ ਵਿੱਚ ਗੱਲ ਪਤਾ ਕੀ ਸੀਗਾ ਮਾਤਾ, ਤੁਸੀਂ ਇਹਦੀ ਕਿਉਂ ਹੈਲਪ ਕੀਤੀ? ਕਿਉਂਕਿ ਤੁਸੀਂ ਵੀ ਧੀਆਂ ਵਾਲੇ ਜੀ।
ਧੀਆਂ ਵਾਲੇ। ਤੁਸੀਂ ਮੰਨਣਾ ਨਹੀਂ, ਮੈਂ ਇਸ ਘਰ 'ਚ ਹਲੇ ਇਸ ਟਾਈਮ ਹੁਣ ਬੰਦਾ ਅਕਸਰ 'ਚ ਮੈਂ ਇਕੱਲਾ ਹੀ ਆ ਹੁਣ। ਸਾਰੇ ਕੰਮਾਂ ਕਾਰਾਂ ਤੇ ਆ, ਭੈਣਾਂ ਸਾਡੀਆਂ ਮੇਰੀਆਂ 7-8।